ਬੱਸ ਕਰ ਹੁਣ, ਅੱਕ ਗਿਆ ਮੈਂ ਤੇਰੇ ਤੋਂ। ਤੂੰ ਹੁਣ ਤੱਕ ਕਰ ਕੀ ਲਿਆ? ਕਦੋਂ ਦਾ ਬੈਠਾ ਵਿਹਲਾ। ਪੜ੍ਹਾਈ ਤੇਰੀ ਕਿੰਨਾ ਟਾਈਮ ਹੋ ਗਿਆ ਪੂਰੀ ਹੋਈ ਨੂੰ? ਤੇਰੇ ਨਾਲ ਦੇ ਸਾਰੇ ਪੜ੍ਹ ਲਿਖ ਗਏ, ਕੋਈ ਬਾਹਰ ਚਲਿਆ ਗਿਆ, ਕਿਸੇ ਨੇ ਆਪਦਾ ਕੰਮ ਤੋਰ ਲਿਆ। ਤੂੰ ਕੀਤਾ ਕੀ ਆ? ਬਾ ਵਿਹਲਾ ਬੈਠਾ ਰੋਟੀਆਂ ਖਾਈ ਜਾਂਦਾ ਘਰੇ। ਤੈਨੂੰ ਅਕਲ ਹੈ ਮਾੜੀ ਮੋਟੀ, ਸ਼ਰਮ ਆਉਂਦੀ ਹੈ ਕਿ ਨਹੀਂ? ਹੁਣ ਤੂੰ ਬੋਝ ਐ, ਬੋਝ। ਕਰਦਾ ਕੀ ਆ ਸਾਰਾ ਦਿਨ? ਤੇਰੇ ਪੱਲੇ ਕੀ ਰਹਿ ਗਿਆ?
ਨਾ ਦਿਨ ਹੀ ਨਹੀਂ ਲੰਘਦੇ ਯਾਰ। ਲੈ ਸਾਲੀਆਂ ਵੀਡੀਓ ਵੀ ਨਹੀਂ ਚੱਜ ਦੀਆਂ ਹੁੰਦੀਆਂ। ਚੈਣੇ ਨੂੰ ਫੋਨ ਲਾਉਂਦੇ।
ਹੈਲੋ।
ਹੈਲੋ, ਉਹ ਹਾਂ ਚੈਣੇ, ਕਿਵੇਂ ਆ?
ਠੀਕ ਆ।
ਕਿੱਥੇ ਸੀ?
ਕੁਛ ਨਹੀਂ, ਆਹ ਦੇ ਬਸ ਛੱਪੜ ਤੇ ਬੈਠਾ ਸੀ।
ਇੱਥੇ ਕੀ ਕਰਦਾ ਬੈਠਾ?
ਨਹੀਂ, ਉੱਦਾਂ ਹੀ ਜੀ ਜਿਹਾ ਨਹੀਂ ਸੀ ਲੱਗਦਾ, ਮੈਂ ਇੱਥੇ ਆ ਗਿਆ।
ਅੱਛਾ, ਚੱਲ ਆਉਣਾ ਮੈਂ।
ਠੀਕ ਆ, ਆ ਜਾ।
ਓਏ ਹਾਂ ਵੀ, ਕਿਵੇਂ ਆ ਚੈਣੇ? ਕਿਵੇਂ ਇਕੱਲਾ ਹੀ ਬੈਠਾਂਗਾ ਓਏ?
ਬਸ ਉੱਦਾਂ ਹੀ ਬਹਿ ਜਾ।
ਉਦਾਂ ਹੀ ਕਿਉਂ? ਉੱਠ ਆ ਥੱਲੇ ਬੈਠਾ, ਚੱਲ ਇੱਧਰ ਚੱਲਦੇ ਆ ਆਪਾਂ।
ਬਸ ਬਹਿ ਜਾ, ਕੋਈ ਨਾ ਚੱਲਦੇ ਆ।
ਕੀ ਹੋ ਗਿਆ? ਉਦਾਸ ਲੱਗਦਾ ਤੂੰ ਅੱਜ ਯਾਰ,
ਬਸ ਬਸ।
ਕੀ ਗੱਲ ਹੋ ਗਈ?
ਉਹ ਨਹੀਂ ਯਾਰ, ਬਸ ਕੰਮ ਕੁੰਮ ਕਿਤੇ ਬਣਦਾ ਨਹੀਂ ਨਾ ਘਰੇ।
ਤੇਰੀ ਤਾਂ ਨਾ ਡਿਗਰੀ ਡੁਗਰੀ ਕੀਤੀ ਸੀਗੀ, ਕੀ ਬਣਿਆ?
ਉਹ ਬਸ ਯਾਰ ਡਿਗਰੀਆਂ ਕਾਹਦੀਆਂ, ਬਾਬਾ ਚੋਂ ਘਰਦਿਆਂ ਨੂੰ ਬੋਲਦੇ ਰਹਿੰਦੇ ਆ।
ਨੌਕਰੀ ਨਹੀਂ ਮਿਲੀ? ਚੱਲ ਕੋਈ ਨਾ,
ਹੁਣ ਵੀ ਐਵੇਂ ਬਾਪੂ ਬਾਅਦ ਚੋਂ ਗਾਲਾਂ।
ਉਹ ਚੱਲ ਕੋਈ ਨਾ, ਐਵੇਂ ਨਾ ਫਿਕਰ ਕਰ। ਘਰ ਦੇ ਤਾਂ ਬੋਲਦੇ ਹੀ ਹੋਏ ਆ, ਮੈਨੂੰ ਤਾਂ ਆਪ ਗਾਲਾਂ ਦਿੰਦੇ ਰਹਿੰਦੇ ਆ।
ਹੋਰ
ਮੈਂ ਤਾਂ ਆਪ ਹੁਣ ਤਾਂ ਹੀ ਤਾਂ ਤੈਨੂੰ ਫੋਨ ਲਾਇਆ ਸੀਗਾ ਵੀ ਕਿੱਥੇ ਆ, ਚੱਲ ਮਹਾ ਉਹਦੇ ਕੋਲ ਹੀ ਜਾਣਾ, ਗਾਲਾਂ ਦੇਈ ਜਾਂਦੇ।
ਹੋਰ ਹੁਣ ਤਾਂ ਮਨ ਜਿਹਾ ਅੱਕਿਆ ਰਹਿੰਦਾ।
ਉਹ ਚੱਲ ਕੋਈ ਨਾ, ਚੱਲ ਉੱਠ ਤੂੰ, ਆਪਾਂ ਚੱਲਦੇ ਆਂ ਕਿਸੇ ਪਾਸੇ।
ਆ ਬੇਟਾ, ਮਾੜਾ ਗੱਲ ਸੁਣ ਕੇ ਜਾਇਓ ਬੱਚਾ। ਮਾੜਾ ਰੁਕਿਓ ਜੀ, ਰੁਕਿਓ।
ਹਾਂਜੀ ਬਾਬਾ ਜੀ।
ਦਰਅਸਲ ਬੇਟਾ, ਸਾਨੂੰ ਇਹ ਦੱਸ, ਜਗਰਾਉਂ ਨੂੰ ਜਾਣ ਵਾਲਾ ਰਸਤਾ ਕਿਹੜਾ ਹੈ?
ਬਾਬਾ ਜੀ, ਜਗਰਾਉਂ ਨੂੰ ਸਿੱਧਾ ਨੱਕ ਦੀ ਸਿਹਤ ਨਾਲ ਜਾ ਵੜੋ, ਅੱਗੇ ਜਾ ਕੇ ਜਗਰਾਉਂ ਹੀ ਆ ਜੀ।
ਚਲ ਧੰਨਵਾਦ ਭਗਤਾ, ਰੱਬ ਤੇਰਾ ਭਲਾ ਕਰੇ।
ਠੀਕ ਆ ਜੀ, ਠੀਕ ਆ ਜੀ।
ਕੀ ਕਹਿੰਦੇ ਸੀ?
ਉਹ ਬਾਬੇ ਆਏ ਸੀਗੇ ਯਾਰ, ਰਾਹ ਪੁੱਛਦੇ ਸੀ ਜਗਰਾਵਾਂ ਦਾ। ਮੈਂ ਦੱਸਤਾ, ਮਹਾ ਇੱਧਰ ਜਾ ਵੜੋ।
ਮੈਂ ਬਹਿ ਜਾ ਬਸ, ਚੱਲਦੇ
ਓਏ ਮੇਰੀ ਗੱਲ ਸੁਣ, ਇੱਕ ਸਕੀਮ ਆਈ ਆ, ਕਿਉਂ ਨਾ ਬਾਬੇ ਹੀ ਬਣ ਜਗੇ।
ਸਿੱਧੂ ਗੱਲਾਂ ਕਰ।
ਚੰਗਾ ਭਰਾਵਾ, ਤੇਰੀ ਮਰਜ਼ੀ, ਅਸੀਂ ਤਾਂ ਸਲਾਹ ਦਿੰਨੇ ਆ, ਤੂੰ ਮੰਨਦਾ ਨਹੀਂਗਾ। ਚੱਲ ਠੀਕ ਆ, ਫਿਰ ਮਿਲਦੇ ਆ ਯਾਰ, ਟਾਈਮ ਬਹੁਤ ਹੋ ਗਿਆ, ਹਨੇਰਾ ਹੁੰਦਾ ਫਿਰ।
ਚੱਲ ਠੀਕ।
ਚੰਗਾ, ਓਕੇ, ਤੂੰ ਵੀ ਜਾ ਟਾਈਮ ਨਾਲ ਘਰੇ।
ਬਸ ਕੋਈ ਨਾ, ਮੈਂ ਵੀ ਜਾਵਾਂ।
ਓਕੇ।
ਉਹ ਆ ਗਿਆ ਤੂੰ? ਆ ਤੇਰਾ ਕੋਈ ਟਾਈਮ ਆ ਘਰੇ ਆਉਣ ਦਾ? ਆ ਹਰ ਰੋਜ਼ ਦਾ ਇਹੀ ਕੰਮ ਆ। ਐਨੇ ਤੇਰੇ ਤੇ ਪੈਸੇ ਲਾਏ, ਐਨੇ ਤੇਰੀ ਪੜ੍ਹਾਈ ਤੇ ਪੈਸੇ ਲਾਏ, ਤੈਨੂੰ ਵਧੀਆ ਵਧੀਆ ਕੱਪੜੇ ਲੈ ਕੇ ਦਿੱਤੇ। ਆ ਮੇਰੇ ਕੋਲੇ ਬਟਨ ਵਾਲਾ ਫੋਨ ਆ ਤੇ ਤੈਨੂੰ ਇੰਨਾ ਵਧੀਆ ਫੋਨ ਲੈ ਕੇ ਦਿੱਤਾ, ਨਾ ਤੂੰ ਫੋਨ ਚੱਕਦਾ ਨਾ ਕਰਦਾ। ਰਹਿਣਾ ਕਿੱਥੇ ਆ ਸਾਰਾ ਦਿਨ? ਨਾ ਕੋਈ ਕੰਮ ਦਾ ਨਾ ਕਰਦਾ। ਸੁਬਾਹ ਜਦੋਂ ਬਿਸਤਰੇ ਚੱਕਦੇ ਨਾਲ ਹੀ ਘਰੋਂ ਨਿਕਲ ਜਾਂਦਾ ਗਾ, ਨਾ ਕੋਈ ਕੰਮ ਨਾ ਕਰ, ਤੇ ਜਦੋਂ ਵਿਛਾਉਂਦੇ ਨਾਲ ਹੀ ਆ ਜਾਂਦਾ। ਖਾ ਕੇ ਰੋਟੀ ਨਿਕਲ ਆਉਂਦਾ, ਰੋਟੀ ਖਾਣ ਆ ਜਾਂਦਾ। ਰਾਤ ਕੱਟਣ ਆਉਣਾ ਇੱਥੇ? ਕੋਈ ਕੰਮ ਕਰ ਲੈ, ਸ਼ਰਮ ਨਹੀਂ ਆਉਂਦੀ ਤੈਨੂੰ?
ਸਾਲਾ ਕੀ ਕੀਤਾ ਮੈਂ ਵੀ, ਕੁਛ ਸਮਝ ਨਹੀਂ ਆਉਂਦੀ, ਨਿੱਤ ਗਾਲਾਂ ਖਾਈ ਦੇ।
ਮੇਰੀ ਗੱਲ ਸੁਣ, ਇੱਕ ਸਕੀਮ ਆਈ, ਕਿਉਂ ਨਾ ਬਾਬਾ ਹੀ ਬਣ ਜਗੇ। ਕਿੱਦੂ ਗੱਲਾਂ। ਚੰਗਾ ਭਰਾਵਾ, ਤੇਰੀ ਮਰਜ਼ੀ, ਅਸੀਂ ਤਾਂ ਸਲਾਹ ਦਿੱਤੀ ਆ। ਕਿਉਂ ਨਾ ਬਾਬਾ ਹੀ ਬਣ ਜਗੇ, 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 ਕਿਉਂ ਨਾ ਬਾਬਾ ਹੀ ਬਣ, ਕਿਉਂ ਨਾ ਬਾਬਾ ਹੀ ਬਣ ਜਗੇ।
ਐ ਨਹੀਂ ਸਰਨਾ ਯਾਰ, ਜੱਗੀ ਨੂੰ ਫੋਨ ਲਾਉਣਾ, ਬਾਬਾ ਹੀ ਬਣਦੇ।
ਚਣਾ ਕਿਵੇਂ ਫੋਨ ਲਾਈ ਜਾਂਦਾ? ਹੈਲੋ।
ਹਾਂ ਜੱਗੀ, ਕਿਵੇਂ ਆ?
ਹਾਂ ਠੀਕ ਆ ਚਣੇ, ਤੂੰ ਸੁਣਾ।
ਠੀਕ ਆ। ਉਹ ਯਾਰ, ਮੈਂ ਤੇਰੇ ਨਾਲ ਗੱਲ ਕਰਨੀ ਸੀ ਕੋਈ।
ਹਾਂ ਹਾਂ, ਦੱਸ ਦੱਸ, ਕੀ ਗੱਲ ਕਰਨੀ?
ਯਾਰ, ਜਿਹੜੀ ਤੂੰ ਅੱਜ ਗੱਲ ਕਹੀ ਸੀ ਆਪਾਂ ਨੂੰ,
ਕਿਹੜੀ?
ਉਹ ਬਾਬੇ ਬਣਨ ਵਾਲੀ।
ਅੱਛਾ, ਫੇਰ?
ਯਾਰ, ਮੈਂ ਸੋਚਦਾ ਸੀ ਆਪਾਂ ਸੱਚੀ ਵੀ ਕਰ ਲਈਏ ਉਹ ਕੰਮ।
ਉਹ ਰਹਿਣ ਦੇ ਰਹਿਣ ਦੇ, ਮੈਂ ਤਾਂ ਤੈਨੂੰ ਮਜ਼ਾਕ 'ਚ ਕਿਹਾ ਸੀ।
ਉਹ ਨਹੀਂ ਯਾਰ, ਹੋਰ ਕੋਈ ਕੰਮ ਤਾਂ ਬਣਦਾ ਨਹੀਂ ਹੁਣ, ਇੱਕ ਹੀ ਰਹਿ ਗਿਆ ਫਿਰ।
ਉਹ ਲੈ ਕੋਈ ਨਾ, ਹੋਰ ਕੰਮ ਬਥੇਰੇ ਆ, ਜ਼ਰੂਰੀ ਇਹੋ ਜਿਹਾ ਕੁੱਤ ਕਲੇਸ਼ ਕਰਨਾ?
ਕੁਛ ਨਹੀਂ ਹੁੰਦਾ, ਤੂੰ ਸੋਚ ਤਾਂ ਸਹੀ ਹੈ।
ਉਹ ਨਹੀਂ ਨਹੀਂ, ਉਹ ਐਵੇਂ ਪਤਾ ਪਤਾ ਲੱਗ ਜੇ ਫਿਰ ਬਾਬਿਆਂ ਬਾਰੇ ਪੈਂਦੀਆਂ ਬਹੁਤ ਆ।
ਉਹ ਤੂੰ ਕੋਈ ਨਾ ਇੱਕ ਦਿਨ ਲੈ ਲਾ, ਸੋਚ।
ਚੱਲ ਦੇਖਦੇ ਆ ਫਿਰ, ਸੋਚ ਲੈਂਦੇ ਆ, ਦੱਸ ਦੇਣਾ ਤੈਨੂੰ ਮੈਂ ਸੁਬਾਹ।
ਠੀਕ ਹੈ।
ਓਕੇ। ਇਹਦੇ ਸਾਲੇ ਦੇ ਦਿਮਾਗ ਨੂੰ ਕੀ ਹੋਇਆ, ਇੱਕੇ ਦਮ ਬਦਲ ਗਿਆ। ਚੱਲ ਭਾਈ, ਸੋਚਦੇ ਆ ਤੇਰੇ ਬਾਰੇ।
ਲੈ ਚੱਕ ਲਿਆ ਫੋਨ ਉੱਠਣ ਸਾਰ। ਓਏ ਉੱਠ ਖੜ, ਪਾਣੀ ਪੂਣੀ ਦਾ ਪਿਆ ਦੇ ਮੱਝਾਂ ਨੂੰ। ਅੰਨ ਦਿਆ ਵੈਰੀਆ, ਗਲਾਸ ਤੂੰ ਬਾਂਹ ਜਿੱਡਾ ਚੱਕ ਕੇ ਬਹਿ ਜਾਣਾ।
ਉਹ ਜਾ ਯਾਰ, ਐਵੇਂ ਸਾਰਾ ਦਿਨ ਤੰਗ ਕਰਦੇ ਰਹਿੰਦੇ ਆ ਮੈਨੂੰ, ਊਂ ਵੀ ਨੀ ਜਿਉਣ ਦਿੰਦੇ ਹਾਲੇ।
ਵੱਡਾ ਲਾਲ ਸਾਹਿਬ ਇਹ।
ਆ ਉਮਰ ਆ ਕੋਈ ਕੰਮ ਵਾਲੀ ਹਾਲੇ? ਚੰਗਾ ਮੈਂ ਤੂੰ ਚੰਗਾ ਨਿਕਲੀ ਜਾਨਾ ਗਾ ਘਰੋਂ।
ਕੰਮ ਹੋਰ ਕਿਹੜੇ ਵੇਲੇ ਕਰਨਾ ਤੂੰ?
ਐਵੇਂ ਪਤੰਦਰਾਂ ਨੇ ਜੀਣਾ ਦੁੱਭਰ ਕੀਤਾ ਪਿਆਗਾ। ਹੈਲੋ, ਹਾਂ ਚਣੇ, ਉਹ ਬਸ ਠੀਕ ਹੀ ਆ ਯਾਰ। ਉਹ ਮੇਰੀ ਗੱਲ ਸੁਣ, ਜਿਹੜਾ ਤੂੰ ਰਾਤ ਮੈਨੂੰ ਕੰਮ ਕਿਹਾ ਸੀ ਕਰ ਗਏ ਉਹ? ਉਹ ਬਾਬਿਆਂ ਵਾਲਾ ਯਾਰ। ਉਹ ਐਵੇਂ ਯਾਰ ਮੇਰਾ ਘਰਦਿਆਂ ਨੇ ਜੀਣਾ ਦੁੱਭਰ ਕੀਤਾ ਪਿਆਗਾ, ਸਾਰਾ ਦਿਨ ਕੰਮ ਕੰਮ ਕੰਮ, ਪੈਸੇ ਨਹੀਂ ਕਮਾਉਂਦਾ ਕਿ ਡੱਕਾ ਨਹੀਂ ਤੋੜਦਾ ਤੂੰ। ਵੀ ਆਹ ਉਮਰ ਆ ਕੋਈ ਕੰਮ ਕਰਨ ਵਾਲੀ? ਆਇਆ ਯਾਰ, ਚੱਲ ਗਏ ਤੂੰ, ਆਪਾਂ ਨਿਕਲਦੇ ਆ ਇੱਥੋਂ। ਤਿਆਰ ਬੈਠਾ ਮੈਂ, ਆ ਜਾ। ਓਕੇ। ਹੁਣ ਪਤਾ ਲੱਗੂ ਇਹਨਾਂ ਨੂੰ ਵੀ ਘਰਦਿਆਂ ਨੂੰ ਕਿੰਨਾ ਕੁ ਔਖਾ ਹੁੰਦਾ ਜਵਾਕ ਬਿਨਾਂ। ਐਵੇਂ ਪਤੰਦਰ ਬੋਲਦੇ ਰਹਿੰਦੇ ਸੀ ਸਾਰਾ ਦਿਨ।
ਮਾਤਾ, ਬਾਪੂ ਨੂੰ ਦੱਸ ਤੂੰ ਮੈਂ ਸ਼ਹਿਰ ਜਾਣਾ ਕੰਮ ਕਰਨ।
ਕੋਈ ਨਾ, ਕਰ ਲੂੰ ਮੈਂ ਤੇਰੇ ਬਾਪੂ ਨਾਲ ਗੱਲ।
ਚੱਲ ਠੀਕ ਆ ਬਾਪੂ, ਜਾਨਾ ਮੈਂ।
ਚੱਲਿਆ ਜਾ, ਚਲਾ ਜਾ, ਆਉਣਾ ਮੁੜ ਕੇ ਆਈ, ਸਾਨੂੰ ਨਹੀਂ ਤੇਰੀ ਕੋਈ ਲੋੜ।
ਠੀਕ ਆ ਬਾਪੂ। ਹਾਂ ਜੱਗੀ, ਮੈਂ ਬਾਹਰ ਆ ਗਿਆ ਸੀ, ਆ ਜਾ।
ਆ ਫੜ ਯਾਰ, ਮੈਂ ਚਲਾਉਣਾ ਉਹ ਪਿੱਛੇ।
ਉਹ ਭੈਣਾ, ਲਫਾਫਾ ਤਾਂ ਚੱਜ ਦਾ ਲੈ ਆਉਂਦਾ।
ਉਹ ਬਸ ਯਾਰ, ਜਿਹੜਾ ਕੁਛ ਮਿਲਿਆ ਮੈਨੂੰ ਮੈਂ ਚੱਕ ਲਿਆਂਦਾ ਗਾ।
ਲੈ ਵੀ ਜੱਗੀ, ਹੁਣ ਆਪਾਂ ਬਾਵਾ ਦੂਰ ਆ ਗਏ ਆ। ਤੇ ਹੁਣ ਆਪਾਂ ਦੇਖ ਕੇ ਨਾ ਜਗ੍ਹਾ, ਇੱਕ ਤਾਂ ਕਰੀਏ ਲੀੜੇ ਚੇਂਜ।
ਠੀਕ ਆ।
ਆਪਣੇ ਅਸਲੀ ਭੇਸ ਚ ਆਈਏ। ਓਕੇ। ਤੇ ਇੱਕ ਲੱਭੀਏ ਕੋਈ ਟਿਕਾਣਾ ਜਿੱਥੇ ਆਪਾਂ ਡੇਰਾ ਲਾਉਣਾ।
ਹਾਂ, ਚੱਲ ਕੇ ਦੇਖਦੇ ਆ ਫਿਰ ਕੱਪੜੇ ਬਦਲ ਕੇ। ਇੱਥੇ ਗੱਲ ਬਣ ਜੂਗੀ।
ਆ ਠੀਕ ਲੱਗਦਾ।
ਇੱਥੇ ਲਾਉਨੇ ਆ ਸਮਾਧੀ ਆਪਦੀ।
ਹਾਂ।
ਨਸਰਾਨ ਜੀ ਆ ਨਾਲੇ, ਦੇਖੀ ਸੱਪ ਸੁੱਪ ਨਾ ਲੜਾ ਲਈ।
ਇੱਥੇ ਕੋਈ ਨਹੀਂ ਹੁੰਦਾ, ਹੁਣ ਤਾਂ ਸੱਪਾਂ ਦੀਆਂ ਸਿਰੀਆਂ ਹੀ ਨੱਪਣੀਆਂ।
ਊਂ ਤਾਂ ਠੀਕ ਆ, ਉੱਥੇ ਲਾਉਨੇ ਆ ਸਮਾਧੀ।
ਹਾਂ।
ਆ ਜਾ।
ਹਾਂ, ਇੱਥੇ ਲਾਉਣੇ ਆ ਆਪਦਾ, ਇੱਥੇ ਲਾਉਣੇ। ਇੱਧਰੋਂ ਸੰਗਤ ਆਇਆ ਕਰੂਗੀ ਐ ਭਰ ਭਰ ਕੇ, ਗੱਡੀਆਂ ਆਇਆ ਕਰਨਗੀਆਂ ਨੋਟਾਂ ਦੀਆਂ। ਬਸ ਆਪਣੇ ਤਾਂ ਦੇਣੀ ਜਾਂਦੇ ਆ ਤਕੜੇ ਤਾਂ, ਐ ਐ ਐ ਤਰੱਕੀ ਜਾਊ ਐ।
ਉਹ ਬਸ ਬਸ ਬਸ, ਉਹ ਪਹਿਲਾਂ ਹੀ ਨਾ ਐਵੇਂ ਫੜਾ ਮਾਰ, ਹਜੇ ਕੁਛ ਨਹੀਂ ਪਤਾ। ਆਪਾਂ ਪਹਿਲਾਂ
ਬੰਦੇ ਪੱਟਣੇ ਆ, ਕੋਈ ਨਾ ਪੱਟਦੇ ਆ ਬੰਦੇ ਦਾ ਲੱਭਦੇ ਆ ਬੰਦੇ।
ਚੱਲ ਪਹਿਲਾਂ ਆਪਾਂ ਡੇਰਾ ਲਾਈਏ, ਧੂਣਾ ਧਾਣਾ ਲਾਈਏ, ਫੇਰ ਕਰਦੇ ਆ ਸੈੱਟ।
ਹਾਂ ਚੱਲ। ਆਹਾ ਹਾ ਹਾ, ਮੱਚ ਪਈ ਮੱਚ ਪਈ ਮੱਚ ਪਈ। ਚੱਲ ਲੈ ਵੀ ਚੈਣੇ, ਅੱਗ ਤਾਂ ਹੁਣ ਮੱਚ ਪਈ ਆਪਣੀ, ਪੂਰਾ ਬਾਬਿਆਂ ਵਾਲੀ ਜਗ੍ਹਾ ਬਣ ਗਈ ਹੁਣ ਕੋਈ।
ਆਸਣ ਵੀ ਆਪਣਾ ਲੱਗ ਗਿਆ ਏ।
ਹਾਂ,
ਤੇ ਹੁਣ ਇਹ ਮੈਨੂੰ ਦੱਸ ਕਿ ਆਪਾਂ ਗਾਹਕ ਕਿਵੇਂ ਕੱਢ।
ਹੁਣ ਮੇਰੀ ਗੱਲ ਸੁਣ, ਆਪਾਂ ਲੱਭਦੇ ਆ ਕੋਈ ਬੰਦਾ ਜਿਹੜਾ ਆਪਣੇ ਕੋਲੇ ਲੈ ਕੇ ਆਵੇ ਭਗਤਾਂ ਨੂੰ ਆਪਣੇ ਨੂੰ। ਸਾਲਾ ਕਿਤੇ ਇਹ ਵੀ ਨਾ ਲੋਕਾਂ ਨੂੰ ਪਤਾ ਲੱਗ ਜੇ ਵੀ ਬਾਬੇ ਦਾ ਦੂਜੇ ਹੀ ਆ।
ਨਹੀਂ ਨਹੀਂ, ਆਪਾਂ ਯਾਰ ਕੱਚੇ ਪੈਰੀ ਥੋੜੀ ਚੱਲਣਾ।
ਲੋਕਾਂ ਨੂੰ ਪਤਾ ਲੱਗ ਜੇ ਵੀ ਬਾਬੇ ਆਪਾਂ ਯਾਰ ਕੱਚੇ ਪੈਰੀ ਥੋੜੀ ਚੱਲਣਾ।
ਓਏ ਆਹ ਕਿਹੜੇ ਸਿਰ ਦੇ ਆ?
ਹੁਣ ਮੇਰੀ ਸੁਣ ਗੱਲ ਫਿਰ, ਆਪਾਂ ਤੇਰਾ ਨਾਂ
ਹਾਂ
ਦੇਖਦਾ ਕਿਹੜੇ ਆਗੇ, ਇਹਨਾਂ ਨੂੰ ਪਤਾ ਹੀ ਨਾ ਲੱਗ ਜੇ ਕਿਤੇ ਮੈਂ ਸਿਰ ਦਾ।
ਰੱਖਦੇ ਆ ਬਾਬਾ ਲਹਿਰੀ। ਲਹਿਰਾਂ ਹੀ ਰੱਖਣੀਆਂ ਆਪਾਂ ਬਣਾ ਕੇ ਲੋਕਾਂ ਦੇ ਵਿੱਚ, ਲਹਿਰੀ ਲਹਿਰੀ।
ਠੀਕ ਆ।
ਠੀਕ ਆ, ਤੇ ਦੇਖ ਫਿਰ ਬੰਦੇ ਕਿਹੜੇ ਲੱਭਦੇ।
ਬੰਦਾ ਆਪਾਂ ਨੂੰ ਇਹੋ ਜਿਹਾ ਚਾਹੀਦਾ ਜਿਹੜਾ ਆਪਾਂ ਉਹਦਾ ਵੀ ਫਾਇਦਾ ਕਰ ਸਕੀਏ।
ਗੱਲਾਂ ਕੀ ਕਰੀ ਜਾਂਦੇ ਆ, ਇਹਨੂੰ ਪਤਾ ਤਾਂ ਸਾਰਾ ਲੱਗੀ ਜਾਂਦਾ।
ਜੇ ਕਿਸੇ ਨੂੰ ਲਾਲਚ ਦੇਵਾਂਗੇ ਫੇਰ ਹੀ ਆਪਣਾ ਕੁਛ ਬਣਨਾ। ਹਾਂ
ਆਪਾਂ ਤੇਰਾ ਨਾਂ ਰੱਖਦੇ ਆ ਬਾਬਾ ਲਹਿਰੀ।
ਦੇਖ, ਇਹ ਆ ਗਏ, ਇਹਨਾਂ ਨੂੰ ਪਤਾ ਹੀ ਨਾ ਲੱਗ ਜੇ ਕਿਤੇ ਮੈਂ ਸਿਰ ਦਾ।
ਲਹਿਰਾਂ ਹੀ ਰੱਖਣੀਆਂ ਆਪਾਂ ਬਣਾ ਕੇ ਲੋਕਾਂ ਦੇ ਵਿੱਚ, ਲਹਿਰੀ ਲਹਿਰੀ।
ਠੀਕ ਆ।
ਠੀਕ ਆ, ਤੇ ਦੇਖ ਫਿਰ ਬੰਦੇ ਕਿਹੜੇ ਲੱਭਦੇ ਯਾਰ।
ਬੰਦਾ ਆਪਾਂ ਨੂੰ ਇਹੋ ਜਿਹਾ ਚਾਹੀਦਾ ਜਿਹੜਾ ਆਪਾਂ ਉਹਦਾ ਵੀ ਫਾਇਦਾ ਕਰ ਸਕੀਏ।
ਗੱਲਾਂ ਕੀ ਕਰੀ ਜਾਂਦੇ ਆ, ਇਹਨੂੰ ਪਤਾ ਤਾਂ ਸਾਰਾ ਲੱਗੀ ਜਾਂਦਾ।
ਜੇ ਕਿਸੇ ਨੂੰ ਲਾਲਚ ਦੇਵਾਂਗੇ ਫੇਰ ਹੀ ਆਪਣਾ ਕੁਛ ਬਣਨਾ।
ਹਾਂ ਹਾਂ, ਇਹ ਤਾਂ ਗੱਲ ਹੈ। ਬੰਦਾ ਫਿਰ ਦੂਜੂ ਚਾਹੀਦਾ ਆਪਾਂ ਨੂੰ ਜਿਹੜਾ ਲੋਕਾਂ ਨੂੰ ਜਾਣ ਪਛਾਣ ਦੇ ਵਿੱਚ ਵੀ ਪੂਰਾ ਰਹਿੰਦਾ ਹੋਵੇ। ਗੱਲ ਤਾਂ ਤੇਰੀ ਕਹਿਣਿਆ ਸਹੀ ਹੈ।
ਹਾਂ ਵੀ ਕਿਹੜੇ ਆ ਤੁਸੀਂ?
ਓਹੋ,
ਕਾਕਾ ਗੱਲ ਤਾਂ ਸੁਣ, ਕੀ ਗੱਲ ਹੋਈ ਕੀ?
ਗੱਲਾਂ ਮੈਂ ਤੁਹਾਡੀਆਂ ਸਾਰੀਆਂ ਸੁਣ ਲਈਆਂ ਜਿਹੜੀ ਕਰੀ ਜਾਂਦੇ ਸੀਗੇ।
ਕੀ ਸੁਣ ਲਿਆ?
ਉਹੀ ਜਿਹੜੀਆਂ ਗੱਲਾਂ ਕਰੀ ਜਾਂਦੇ ਸੀ। ਗੱਲ ਤਾਂ ਮੈਂ ਤੁਹਾਨੂੰ ਦੱਸੂ, ਗੱਲਾਂ ਬਾਤਾਂ ਤੁਹਾਡੀਆਂ ਸਾਰੀਆਂ ਸੁਣ ਲਈਆਂ ਮੈਂ ਜਿਹੜੀਆਂ ਕਰੀ ਜਾਂਦੇ ਸੀ।
ਉਹ ਓਹੋ,
ਕੀ ਸੁਣ ਲਿਆ ਤੂੰ?
ਉਹੀ ਜਿਹੜੀਆਂ ਗੱਲਾਂ ਕਰੀ ਜਾਂਦੇ ਸੀ।
ਕਿਹੜਾ ਪਿੰਡ ਆ ਨੌਜਵਾਨਾ ਤੇਰਾ?
ਪਿੰਡ ਤਾਂ ਮੇਰਾ ਇਹੀ ਆ, ਤੇ ਜਾ ਕੇ ਪਿੰਡ ਵਾਲਿਆਂ ਕੋਲੇ ਤੁਹਾਡਾ ਸਾਰਾ ਭਾਂਡਾ ਫੋੜੂ।
ਉਹ ਕੋਈ ਗੱਲ ਨਹੀਂ, ਦੱਸ ਤੈਨੂੰ ਸਾਡੇ ਨਾਲ ਰਲਾ ਦਈਏ।
ਤੁਸੀਂ ਕੀ ਰਲਾਉਂਗੇ ਮੈਨੂੰ ਆਪਦੇ ਨਾਲ?
10% ਦੇ ਦਈਏ ਤੈਨੂੰ ਆਪਦੀ ਕਮਾਈ ਚੋਂ।
10 ਦੋਸ ਨਹੀਂ, ਮੈਨੂੰ ਤਾਂ ਵੱਧ ਚਾਹੀਦਾ।
ਹਜੇ ਘਰ ਬਸਿਆ ਨਹੀਂ, ਮੰਗ ਤੇ ਪਹਿਲਾਂ ਆ ਗਏ ਵੀ। ਕੋਈ ਨਾ, ਕਿੰਨਾ ਚਾਹੀਦਾ ਤੈਨੂੰ ਪਰਸੈਂਟ?
ਹਿੱਸਾ ਚਾਹੀਦਾ, ਹਿੱਸਾ।
ਇੱਕ ਮਿੰਟ ਗੱਲ, ਇੱਕ ਮਿੰਟ ਬੱਚਾ।
ਕਿੰਨੇ ਕਰਕੇ?
ਤਾਂ ਸਾਲਾ ਗੁੱਸਾ ਭਾਲਦਾ।
ਐਂ ਕਰਦੇ ਆ।
ਲੈ ਵੀ ਗੋਰੇ, ਹਿੱਸਾ ਤੈਨੂੰ ਤੇਰਾ ਮਿਲ ਜੂਗਾ, ਪਰ ਤੈਨੂੰ ਸੰਗਤ ਜੋੜਨੀ ਪੈਣੀ ਆ ਸਾਡੇ ਨਾਲ।
ਸੰਗਤ ਮੈਂ ਤੁਹਾਡੇ ਨਾਲ ਜੋੜ ਦੂੰ। ਲੈ ਫਿਰ ਡੀਲ।
ਡੀਲ ਕਿਉਂ?
ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸੀ ਸਾਡਾ ਪਹਿਲਾ ਪਾਰਟ ਕਾਰੇ ਪੈਸੇ ਦੇ। ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਇਹਦੇ ਆਉਣ ਵਾਲੇ ਪਾਰਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਵੀ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ। ਸੋ ਧੰਨਵਾਦ।